ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲੱਗਿਆ ਜੀ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਦਿਹਾੜ ਦੀਵਾਲੀ ਦਾ ਤਿਉਹਾਰ ਲੰਘ ਕੇ ਗਿਆ ਜੀ, ਤੇ ਅੱਜ ਜਿਹੜਾ ਸਾਡਾ ਪ੍ਰੋਗਰਾਮ ਬਣਿਆ ਜੀ, ਤੇ ਕੱਲ ਥੋੜ੍ਹੇ ਜਿਹਾ ਸਮਾਨ ਅਸੀਂ ਖਰੀਦਿਆ, ਉਹਦੀ ਅਸੀਂ ਵੀਡੀਓ ਜ਼ਰੂਰ ਬਣਾਈ ਤੀ ਜੀ, ਪਰ ਉਹ ਵੀਡੀਓ ਕੁਛ ਮੇਰੀ ਗਲਤੀ ਕਰਕੇ ਉਹ ਡਿਲੀਟ ਹੋ ਗਈਆਂ ਜੀ। ਤੇ ਜਿਹੜਾ ਕੱਪੜਾ ਲੀੜਾ ਲਿਆਂਦਾ ਜੀ ਆਪਾਂ ਨੇ ਖਰੀਦ ਕੇ ਅੰਗਦ ਵਾਸਤੇ, ਮਨਿੰਦਰ ਵਾਸਤੇ ਤੇ ਇੱਕ ਸਾਡੀ ਛੋਟੀ ਜੀ ਮਾਸੂਮ ਸਾਡੀ ਜਿਹੜੀ ਧੀ ਰਾਣੀ ਜਾਸਮੀਨ ਦੀ ਕੁੜੀ, ਤੁਹਾਨੂੰ ਪਤਾ ਹੀ ਹੈ ਜੀ। ਮੈਂ ਨਾਂ ਉਹਦਾ ਭੁੱਲ ਜਾਂਦਾ ਜੀ, ਮੈਂ ਨਾਂ ਭੁੱਲ ਜਾਂਦਾ ਕਿਉਂਕਿ ਨਾਂ ਬੜਾ ਉਹਦਾ ਪਿਆਰਾ ਵੀ ਆ ਤੇ ਬੜਾ ਵੀ ਮੈਨੂੰ ਮਤਲਬ ਹਾਲੇ ਮੂੰਹ ਉੱਪਰ ਚੜਿਆ ਨਹੀਂ ਨਾਂ ਉਹਦੇ ਕਰਕੇ। ਓਏ ਚਰਨਜੀਤ, ਮੈਂ ਚਰਨਜੀਤ ਨੂੰ ਪੁੱਛਦਾ ਭਲਾ ਜਿਹੜੀ ਜਾਸਮੀਨ ਦੀ ਕੁੜੀ ਆ ਉਹਦਾ ਨਾਂ ਕਿਆ? ਹਰਗੁਣ। ਹਾਂ, ਹਰਗੁਣ ਵਾਸਤੇ ਲਿਆਂਦਾ ਜੀ ਕੱਪੜੇ ਅਸੀਂ, ਤੇ ਜਿਹੜੇ ਉਹ ਕੱਪੜੇ ਲਿਆਂਦੇ ਆ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ, ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ ਵੀ ਉਹ ਕੱਪੜੇ ਸਾਡੀ ਹਰਗੁਣ ਧੀ ਦੇ ਸੋਹਣੇ ਲੱਗਣਗੇ ਕਿ ਨਹੀਂ ਲੱਗਣਗੇ ਜੀ। ਤੇ ਕੱਲ ਸ਼ਾਪਿੰਗ ਕਰੀ ਤੇ ਕੱਲ ਦੀ ਵੀਡੀਓ ਸੱਤ ਹੋ ਗਈ ਹੈ ਡਿਲੀਟ, ਤੇ ਹੁਣ ਜਿਹੜੀ ਵੀਡੀਓ ਬਣਾਈ ਹੈ ਜੀ ਆਪਾਂ ਨੇ, ਤੇ ਮਨਿੰਦਰ ਵਾਸਤੇ ਵੀ ਇੱਕ ਛੋਟਾ ਜਿਹਾ ਗਿਫਟ, ਮਨਿੰਦਰ ਨੂੰ ਵੈਸੇ ਅਸੀਂ ਦੱਸਿਆ ਨਹੀਂ, ਮਨਿੰਦਰ ਦੇ ਅਸੀਂ ਇਹ ਚੀਜ਼ ਜਿਹੜੀ ਲੈ ਕੇ ਆਏ ਚੋਰੀ ਚੋਰੀ ਲੈ ਕੇ ਆਏ ਆ, ਤੇ ਮਨਿੰਦਰ ਸਾਡੇ ਨਾਲ ਕੱਲ ਗਿਆ ਨਹੀਂ ਤਾਂ ਤਾਂ ਕਰਕੇ ਇਹਨੂੰ ਪਤਾ ਨਹੀਂ ਵੀ ਮੇਰੇ ਵਾਸਤੇ ਉਹ ਲੈ ਕੇ ਆਏ, ਕਿਉਂਕਿ ਇਹਦੀ ਇੱਕ ਦਿਨ ਅਸੀਂ ਬਾਜ਼ਾਰ ਨੂੰ ਗਏ ਤੇ ਤੇ ਇਹ ਕਹਿੰਦਾ ਪਾਪਾ ਮੈਨੂੰ ਜਿਹੜੀ ਬਲੈਕ ਰੰਗ ਦੀ ਟੀ-ਸ਼ਰਟ ਬੜੀ ਸੋਹਣੀ ਲੱਗਦੀ ਆ। ਤੇ ਫਿਰ ਮੈਂ ਚਰਨਜੀਤ ਨੂੰ ਕਿਹਾ, ਮੈਂ ਐਂ ਕਰ ਵੀ ਚੱਲ ਤੂੰ ਮਨਿੰਦਰ ਵਾਸਤੇ ਵੀ ਲੈ ਚੱਲ, ਕਿਉਂਕਿ ਹੁਣ ਮੂਹਰੇ ਮੂਹਰੇ ਜਿਵੇਂ ਸਰਦੀਆਂ ਆਉਣੀਆਂ, ਸਰਦੀਆਂ ਨੂੰ ਆਪਾਂ ਇਹਨੂੰ ਕੱਪੜੇ ਗਰਮ ਦਵਾ ਦਾਂਗੇ ਵੀ ਹਜੇ ਮੌਸਮ ਠੀਕ ਆ। ਛੋਟੇ ਬੱਚਿਆਂ ਨੂੰ ਤਾਂ ਦੇਖੋ ਹਾਲੇ ਹੈ ਨਾ ਲੱਗਦੀ ਆ ਜ਼ਰੂਰ ਠੰਡ, ਪਰ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖੋ, ਕਿਉਂਕਿ ਜਿਹੜਾ ਇਹ ਮੌਸਮ ਆ, ਆਉਂਦੀ ਵੀ ਠੰਡ ਕਹਿੰਦੇ ਮਾਰਦੀ ਆ ਤੇ ਜਾਂਦੀ ਵੀ ਠੰਡ ਮਾਰਦੀ ਆ। ਤੇ ਉਹਦੇ ਵਾਸਤੇ ਜਿਹੜੀ ਅਸੀਂ ਸ਼ੋਪਿੰਗ ਵੀ ਕਰੀ ਹੋਈ ਆ, ਹਰਗੁਣ ਵਾਸਤੇ ਵੀ ਤੇ ਅੰਗਦ ਵਾਸਤੇ ਵੀ, ਉਹਦੇ ਵਾਸਤੇ ਕੱਪੜੇ ਲੈ ਕੇ ਆਏ ਹੋਏ ਆ, ਤੇ ਮਨਿੰਦਰ ਵਾਸਤੇ ਵੀ ਅਸੀਂ ਲਿਆਂਦੀ ਹੈ ਜੀ ਕੋਈ ਉਹਦੀ ਮਨਪਸੰਦ ਦੀ ਸ਼ਰਟ, ਟੀ-ਸ਼ਰਟ। ਮਨਿੰਦਰ ਨੂੰ ਪਤਾ ਨਹੀਂ, ਉਹ ਆਪਾਂ ਵੀਡੀਓ ਵਿੱਚ ਦੱਸਾਂਗੇ। ਉਹ ਤੋਂ ਪਹਿਲਾਂ ਮੁਲਾਕਾਤ ਆਪਾਂ ਥੋੜੀ ਚਰਨਜੀਤ ਕੌਰ ਨਾਲ ਕਰਾ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੈਨੂੰ ਐ ਦੱਸ ਪਹਿਲਾਂ, ਖੜਦੇ ਮੈਂ ਤੈਨੂੰ ਬਾਅਦ ਚ ਮਿਲਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਮੈਨੂੰ ਐ ਦੱਸ, ਆ ਤੇਰੇ ਵਾਲਾਂ ਨੂੰ ਕਿਆ ਹੋਇਆ? ਵਾਲਾਂ ਨੂੰ ਕਰੰਟ ਲੱਗ ਗਿਆ ਤੈਨੂੰ?
ਕਿੱਥੇ?
ਆ ਵਾਲਾਂ ਨੂੰ ਤੇਰਿਆਂ ਨੂੰ।
ਨਹੀਂ, ਉਹ ਏਦਾਂ ਹੋ ਜਾਂਦੇ ਨੇ ਜਿੱਦਾਂ ਆਪਾਂ ਪਟਕਾ ਖੋਲਦੇ ਆ ਨਾ, ਉਹ ਫਿਰ ਏਦਾਂ ਹੀ ਹੁੰਦੇ ਨੇ।
ਹੂੰ।
ਹੁਣ ਮੇਰੇ ਬਸ ਬੰਨ ਦੇਣਾ ਆਹ ਪਟਕਾ।
ਹਾਂ, ਕਿਆ ਕਹਿੰਦੀ ਤੂੰ? ਕੱਪ- ਅੱਛਾ, ਹਾਂ।
ਪਾਪਾ, ਮੈਨੂੰ ਐਂ ਗੱਲ ਦੱਸੋ, ਤੁਸੀਂ ਹਰਗੁਣ ਨੂੰ ਵੀ ਲਿਆਏ ਕੱਪੜੇ, ਅੰਗਦ ਨੂੰ ਵੀ, ਮੈਨੂੰ ਕੀ ਲੈ ਕੇ ਆਏ?
ਹਾਂ। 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 ਤੈਨੂੰ ਤੈਨੂੰ ਸੀ ਲੈ ਕੇ ਆਇਆ ਪਿਆਰ।
ਹਾਂ। ਕਿਆ?
ਹਾਂ।
ਅੱਜ ਇਹਨੇ ਕਾਲਾ ਹੀ ਕਾਲਾ ਹੋਣਾ, ਪਟਕਾ ਵੀ ਕਾਲਾ, ਲੋਰ ਵੀ ਕਾਲੀ, ਚੱਲ ਬਨੈਣ ਚਿੱਟੀ ਆ।
ਆਇਓ ਚੱਲ ਮਨਿੰਦਰ, ਆਏ ਆਏ ਲੈ ਕਿਆ ਬਾ ਆਇਓ, ਠੀਕ ਆ। ਕਿਉਂ?
ਤੁਸੀਂ ਵੀ ਐਂ ਚੱਲੋ ਮੇਰੇ ਤੇ ਜਵਾਨ।
ਮੈਂ ਬੜਾ ਹੈ, ਮੈਂ ਬੜਾ ਨਹੀਂ, ਮੈਂ ਬੜਾ ਨਹੀਂ, ਤੂੰ ਛੋਟਾ ਹਾਲੇ, ਤੂੰ ਨਿਆਣਾ ਕਾਹਤੇ ਨਿਆਣਾ ਨਹੀਂ?
ਮੈਂ ਵੀ ਨਹੀਂ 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 ਹੈਗਾ ਮੈਂ ਮੈਂ ਨਹੀਂ ਨਿਆਣਾ।
ਹੋਰ ਕਿਆ ਨੂੰ?
ਮਨਿੰਦਰ ਬੜਾ ਹੋ ਗਿਆ ਪਾਪਾ।
ਹੋਰ ਕਿਆ ਤੂੰ?
ਨਹੀਂ ਮੈਂ ਨਹੀਂ।
ਬੜਾ ਹੋ ਗਿਆ ਤੂੰ?
ਹਾਂ,
ਅੱਛਾ,
ਉੱਥੇ ਕੰਘਾ ਪਿਆ ਤੁਹਾਡੇ ਥੱਲੇ, ਇਹਦੇ ਵਾਲ ਸੈੱਟ ਕਰਨ ਲਿਆ ਹੁਣ
ਮੈਂ ਫਾ
ਕਰਦੇ ਬਾਲ ਸੈੱਟ। ਤੂੰ ਮਾੜੇ ਕੱਪੜੇ ਦਾ ਦਿਖਾ ਤੂੰ ਹਰਗੁਣ ਤੇ ਅੰਗਦ ਵਾਸਤੇ। ਆਹ ਦੇਖੋ ਜੀ, ਨਾਲ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਜਿਹੜਾ ਸਾਡਾ ਅੰਗਦ ਆ ਜੀ ਉਹ ਲੱਗ ਗਿਆ ਰੁੜਨ। ਲੈ ਬੁਗਰੀ ਬੁਗਰਿਆ ਬੁਗਰਿਆ ਬੁਗਰਿਆ, ਇਹ ਲੈ ਲੈ ਲੈ, ਦੋ ਦੰਦੀਆਂ ਹਾਂ
ਦੋ ਦੰਦੀਆਂ ਵੀ ਕੱਢ ਲਈਆਂ ਜੀ, ਕਹਿੰਦਾ ਮੈਨੂੰ ਵੀ ਵਿੱਚ ਲਓ। ਚੀਜ਼ ਹੈ ਨਾ, ਕਿੰਨਾ ਸੋਹਣਾ
ਤੇ
ਸਭ ਤੋਂ ਸੋਹਣਾ,
ਆ ਲਿਆਂਦਾ ਜੀ ਅੰਗਦ ਵਾਸਤੇ।
ਸਭ ਤੋਂ ਸੋਹਣਾ ਹਰਗੁਣ ਵਾਸਤੇ।
ਆਏ ਹਾਏ, ਇਹ ਲਿਆਂਦਾ ਜੀ ਹਰਗੁਣ
ਇਹ ਲਿਆਂਦਾ ਹੀ ਹਰਗੁਣ ਵਾਸਤੇ।
ਜਰਾਬਾਂ ਵਿੱਚੇ ਜਰਾਬਾਂ ਸੋਹਣੀਆਂ।
ਵਾਸਤੇ। ਇਹਦਾ ਜਿਹੜਾ ਪੂਰਾ ਸੈੱਟ ਆ ਜੀ ਉਹ ਲਿਆਂਦਾ ਹਰਗੁਣ ਵਾਸਤੇ। ਤੇ ਅਸੀਂ ਵੀਡੀਓ ਜ਼ਰੂਰ ਬਣਾਈ ਤੀ ਇਹਦੀ, ਪਰ ਵੀਡੀਓ ਸਾਤੇ ਹੋ ਗਈ ਹੈ ਡਿਲੀਟ, ਥੋੜ੍ਹੀ ਜਿਹੀ ਅਣਗਹਿਲੀ ਹੋ ਗਈ ਮੇਰੇ ਤੋਂ।
ਚਲ
ਤੇ ਜਿਹੜਾ ਇਹ ਕੱਪੜਾ ਲਿਆਂਦਾ ਜੀ ਆਪਣਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਦੁਕਾਨ ਆ ਜੀ, Thakur readymade store, Damdama Sahib road ਆ ਜੀ, ਸ਼੍ਰੀ ਚਮਕੌਰ ਸਾਹਿਬ। ਤੇ ਕੱਪੜਾ ਬਹੁਤ ਸੋਹਣਾ ਹਨਾ।
ਤੇ ਆ
ਤੇ ਮਨਿੰਦਰ ਅੱਖਾਂ ਤੂੰ ਅੱਖਾਂ ਮੀਚ ਲਾ, ਤੈਨੂੰ ਅਸੀਂ ਚੀਜ਼ ਲਿਆ, ਇੱਧਰ ਨੂੰ ਹੋ ਪਹਿਲਾਂ ਅੱਖਾਂ ਮੀਚ ਲਾ, ਫਿਰ ਅਸੀਂ ਤੈਨੂੰ ਚੀਜ਼ ਦਿਖਾਵਾਂਗੇ ਜੀ। ਖੋਲਣਿਆ ਨਹੀਂ, ਪਾ ਕੇ ਦਿਖਾ, ਪਾ ਕੇ ਪਾ ਕੇ ਪਾ ਕੇ। ਲੈ ਵੀ ਮਨਿੰਦਰ ਨੂੰ ਵੈਸੇ ਹਜੇ ਤੱਕ ਅਸੀਂ ਦੱਸਿਆ ਨਹੀਂ।
ਨਹੀਂ ਪਾ ਕੇ ਨਹੀਂ ਓ ਸੁਣੋ,
ਪਾਪਾ, ਉਹੀ ਟੀ-ਸ਼ਰਟ ਹੈ ਨਾ ਜਿਹੜੀ ਮੈਂ ਦੇਖੀ ਸੀ।
ਕਿਆ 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 thank you.
ਠੀਕ ਹੈ ਜੀ, thank you, welcome.
ਹੁਣ ਇਹਨੇ ਕਾਲਾ ਹੀ ਕਾਲਾ ਹੋ ਗਿਆ।
ਹੁਣ ਇਹਨੇ ਕਾਲਾ ਹੀ ਕਾਲਾ ਹੋ ਕੇ ਜਾਣਾ।
ਚੱਲ ਵਿੱਚ ਨੂੰ ਦਿਖਾ ਵੀ ਚੱਕ ਕੇ ਕਿ ਚਿੱਟਾ ਵੀ ਹੈਗਾ ਇਹਦੇ।
ਹਾਂ ਕਹ ਮੈਂ ਚਿੱਟਾ ਨਿੱਕਰ ਪਾਈ ਹੋਈ ਅੰਡਰਵੇਅਰ, ਉਹ ਭੂਰੇ ਰੰਗ ਦੀ ਆ ਹਨਾ। ਇਹ ਲੈ ਆਹ ਦੇਖ ਲੈ ਤੇ ਟੀਮੀ ਕਿੱਥੇ ਫਿਰੀ ਜਾਂਦੀ ਆ।
ਮੈਂ ਤਾਂ ਕਹਿੰਦੀ ਰੋ ਇਹ ਕਹਿੰਦਾ ਮੇਰੇ ਕੱਪੜੇ ਪਾਓ, ਤੁਸੀਂ ਚੱਲੇ ਤਿਆਰ ਹੋ ਗਏ। ਇਹਨੂੰ ਆਏ ਹੋਇਆ ਪਿਆ।
ਹਾਂ, ਇਹਨੂੰ ਆਇਆ ਹੋਇਆ ਪਿਆ ਹਨਾ।
ਮਮਾ ਕਾ ਪੜ ਕੇ ਨਹੀਂ ਰਹਿਣੇ ਦੇ।
ਨਾ ਪੁੱਤ, ਪੜ ਕੇ ਵੀ ਨਾ ਲੈ।
ਲਿਆ ਬਣਾ ਇਹ- ਇਹਦੇ ਵੀ ਪਾ ਚਰਨ ਜੀ ਕੱਪੜੇ ਅੰਗਦ ਦੇ।
ਹਾਂ, ਥੱਲੇ ਬਨੈਣ ਪਾਉਣੀ ਸੀ, ਮੈਂ ਚੱਕ ਲਿਆ
ਪਾਪਾ, ਮੰਮੀ ਨੇ ਨਹੀਂ ਨਵੇਂ ਪਾਉਣੇ ਇਹਦੇ ਕੱਪੜੇ।
ਤੇ ਵੀ ਪਾਉਣੇ ਆ।
ਇਹਦੇ ਬਨੈਣ ਚੱਕ ਲਈ, ਥੱਲੇ ਫੇਰ ਪਾਉਣੀ
ਕਾ ਕਹਿਣਾ, ਕਾ ਕਹਿਣਾ? ਓ ਅੰਗਦ, ਕਾ ਕਹਿਣਾ?
ਬਨੈਣ ਬਿਨਾਂ।
ਕਰੀ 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 ਇੱਕ ਵਾਰ ਕਰੀ, ਕਰੀ ਪਹਿਲਾਂ ਕਰ।
ਮਾਮਾ ਪੰਗੂ
<laughs> ਮੈਂ
ਲਓ ਜੀ, ਹੁਣ ਪਟਕਾ ਬੰਨਣ ਲੱਗਿਆ ਹਾਂ।
ਪਤਾ ਕੀ ਆ, ਪਟਕਾ ਪੁੱਤ ਹੁਣ ਜਿਹੜਾ ਸਰਦਾਰ ਬੰਦਾ ਹੁੰਦਾ ਨਾ, ਇਹ ਛੋਟਾ ਛੋਟੀ ਚੀਜ਼ਾਂ ਨੂੰ ਬਾਹਰ ਹੁੰਦਾ ਤਾਂ ਪਟਕਾ ਹੀ ਸੋਹਣਾ, ਥੱਲੇ ਕਰ ਲੈਂਦਾ, ਪਟਕਾ ਹੀ ਸੋਹਣਾ ਲੱਗਦਾ ਨਿਆਣਿਆਂ ਨੂੰ।
ਮੰਮਾ ਹੁੰਦਾ ਜੀ ਥੋੜਾ ਸਟੈਂਡ ਤੇ।
ਤੇ ਆਪਾਂ ਲੇਟ ਹੋ ਗਏ ਮੈਨੂੰ ਲੱਗਦਾ ਨਾ ਚਰਨਜੀਤ ਨਾ ਨਾ ਭੈਣ ਨੂੰ ਦੀਵਾਲੀ ਦੇਣ ਲੱਗੇ।
ਬਸ ਹੁਣ ਕਿਆ ਲੇਟ ਮੈਂ ਪਤਾ ਕਿਆ ਮੈਨੂੰ ਡੈਡੀ ਨੂੰ ਤੁਹਾਡਾ ਵੀ ਕੰਮ ਜ਼ਰੂਰੀ ਦੀ ਹਨਾ, ਫਿਰ ਇੱਕ ਅੰਗਦ ਦਾ ਟੀਕਾ ਲੱਗ ਗਿਆ, ਜਿੱਦਾਂ ਬੁੱਧਵਾਰ ਨੂੰ ਮੈਨੂੰ ਐਂ ਤੇ ਛੁੱਟੀ ਦੀ ਵੀ ਚੱਲ ਅਗਲੇ ਬੁੱਧਵਾਰ ਤੱਕ ਵੀ ਅੱਠ ਦਿਨਾਂ ਤੱਕ ਲੱਗਣਾ ਵੀ ਚੱਲ ਜੂਗੇ। ਉਹ ਜੀ ਜਿੱਦਾਂ ਸਰਕਾਰੀ ਛੁੱਟੀ ਆ ਗਈ ਬੁੱਧਵਾਰ ਦੀ, ਉਹਨਾਂ ਨੇ ਵੀਰਵਾਰ ਨੂੰ ਬੱਚਿਆਂ ਦੇ ਟੀਕੇ ਲਾ ਦਿੱਤੇ। ਫਿਰ ਅੰਗਦ ਦਾ ਦਸਵਾਂ ਮਹੀਨਾ ਉਹਦਾ ਪੂਰਾ ਹੋ ਗਿਆ, ਉਹਨੂੰ ਨਾ ਨੌਵਾਂ ਮਹੀਨਾ ਪੂਰਾ ਹੋ ਗਿਆ, ਉਹਨੂੰ ਦਸਵਾਂ ਮਹੀਨਾ ਲੱਗ ਗਿਆ। ਫਿਰ ਉਹ ਕਹਿੰਦੇ ਸੀ ਜਿੱਦਾਂ ਇਹਨੇ ਮੂੰਹ 'ਚ ਪਾ ਲੈਣਾ ਵੀ ਛੁੱਟੀਆਂ ਦੀ ਬ੍ਰੇਕ ਲਾ ਸਕਦੇ ਆ, ਜਿੱਦਾਂ ਤੁਸੀਂ ਆਪ ਨਾਲ ਟੀਕਾ ਲਵਾਉਣਾ ਸੀ ਉਹ ਨਹੀਂ ਕਰ ਸਕਦੇ ਹੈਗੇ, ਉਹ ਐਡਜਸਟਮੈਂਟ ਨਹੀਂ ਹੋਣੀ।
ਹਾਂ, ਮਿਸ ਨਹੀਂ ਕਰ ਸਕਦੇ। ਇਹ ਟੀਕੇ ਬਹੁਤ ਜ਼ਰੂਰੀ ਆ ਜਿਹੜੇ ਲੱਗ
ਛੱਬੀ ਸਤਾਈ ਸੌ ਦਾ ਟੀਕਾ ਇੱਕ ਆ।
ਉਹ ਵੀ ਜਿਹੜੇ ਟੀਕੇ ਆ ਨਿਆਣਿਆਂ ਵਾਸਤੇ ਬਹੁਤ ਵਿਚਾਰੀਆਂ, ਜਿਵੇਂ ਪੋਲੀਆ ਹੋ ਗਿਆ, ਹੋਰ ਕਈ ਬਿਮਾਰੀਆਂ ਹੈ ਨਾ।
ਆ ਬਿਮਾਰੀਆਂ ਤੋਂ ਬਚਾਉਂਦੇ ਆ ਨਿਆਣਿਆਂ ਨੂੰ, ਦਵਾਈ ਵੀ ਬਲਾ ਹੁੰਦੀ ਆ, ਨਾਲੇ ਇੱਕ ਹੁੰਦਾ ਵੀ ਚਲੋ ਨਿਆਣੇ ਪਰ ਧਿਆਨ ਆ ਜਾਂਦਾ ਬੰਦੇ ਦਾ, ਹੋਰ ਤਾਂ ਕੋਈ ਚੱਕਰ ਨਹੀਂ।
ਹਾਂ
ਜਿੱਦਾਂ ਹੁਣ ਆਪਣੀ ਜ਼ਿੰਮੇਵਾਰੀ ਆ, ਉਹਨਾਂ ਨੇ ਆਪਾਂ ਨੂੰ ਫੋਨ ਕਰਤਾ ਵੀ ਬੁੱਧਵਾਰ ਦੀ ਛੁੱਟੀ ਤੁਸੀਂ ਵੀਰਵਾਰ ਨੂੰ ਆ ਜਾਓ, ਤੇ ਆਪਾਂ ਵੀਰਵਾਰ ਨੂੰ ਲਵਾ ਲਿਆ, ਆਪਣੀ ਵੀ ਜ਼ਿੰਮੇਵਾਰੀ ਸਮਝੀ।
ਹਾਂ,
ਮਨਿੰਦਰ ਆ ਆ ਗਿਆ ਤੇਰੇ ਪੱਟ ਵਾਲਾ ਵੀ।
ਕੱਲ੍ਹ ਥੋੜ੍ਹੇ ਬੀਜੀ ਤੇ ਅਸੀਂ ਤਾਂ ਨਹੀਂ ਜਾ ਹੋਇਆ ਕੰਮ ਕਰਕੇ, ਤੇ ਅੱਜ ਮੈਂ ਚਰਨਜੀਤ ਨੂੰ ਕਿਹਾ ਵੀ ਚਰਨਜੀਤ ਕੱਲ੍ਹ ਨੂੰ ਬਾਈ ਦੇਖ ਮੈਂ ਹੈਗਾ ਬੀਜੀ, ਮੇਰੇ ਹੈਗੇ ਮੈਚ, ਤੇ ਅੱਜ ਆਪਾਂ ਚੱਲਦੇ ਹਾਂ ਹਨਾ।
ਹਾਂ, ਨੇੜੇ ਦਾ ਨੇੜੇ ਦਾ ਫਾਇਦਾ ਵੀ ਆਹੀ ਹੈ ਮਨਿੰਦਰ ਡੈਡੀ ਵੀ ਬੰਦਾ ਝੱਟ ਪੱਟ ਜਾ ਕੇ ਮੁੜ ਆਉਂਦਾ।
ਕੱਲ ਫਿਰ ਭਰਾ ਫੇਰੀ ਤੇ ਜਾਣਾ ਕੱਲ ਨੂੰ।
ਮਨਿੰਦਰ ਤੇਰੇ ਵਾਲ ਨਹੀਂ ਸੈੱਟ ਆਉਂਦੇ ਉੱਪਰ ਜਿਹੜੇ ਹੱਥ ਬਾਹਰ ਨਿਕਲ ਜਾਂਦੇ ਨੇ।
ਹੂੰ।
ਪਰ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੁਸੀਂ ਤਿਆਰ ਹੁੰਦੇ ਚਾਰ ਵਜਾ ਤੇ ਮੇਰੇ ਇਹਨਾਂ ਨੇ ਲਹੂ ਕੱਦਾ ਪੀ ਕੇ ਰੱਖਿਆ ਜੀ, ਮੈਂ ਤਾਂ ਹਲੇ ਨਹਾਤਾ ਵੀ ਸਵਾਰ ਕੇ ਹੈ ਨਹੀਂ। ਛੇਤੀ ਕਰ ਮਨਿੰਦਰ ਦੇ ਡੈਡੀ, ਛੇਤੀ ਕਰ ਮਨਿੰਦਰ ਦੇ ਡੈਡੀ, ਆਪ ਹੋਏ ਨਹੀਂ ਤਿਆਰ, ਦੇਖ ਲਾ।
ਆਪ ਹੋਏ ਨਹੀਂ ਤਿਆਰ। ਹਾਂ, ਨਾ ਮੈਨੂੰ ਕਰਾਇਆ,
ਉਹ ਦੇਖ ਡੱਬੇ 'ਚ ਨਾ ਕੱਪੜੇ ਗਏ ਮੁੰਡਾ। ਚੱਲ ਨਾ
ਨਾ ਮੈਨੂੰ ਕਰਾਇਆ ਤਿਆਰ ਹਨਾ।
ਚਲੋ
ਐਨੇ ਨੂੰ ਭੈਣ ਉਹਨਾਂ ਦੀ ਦੀਵਾਲੀ ਮੁੱਕ ਗਈ ਵੀ, ਮਤਲਬ ਉਹ ਮੁੱਕ ਗਏ, ਜਿਹੜਾ ਖਾਣਾ ਦਾਣਾ ਕਰੇ ਸ਼ੂਗਰ ਕਰਕੇ ਇਹ ਵੀ ਡਰ ਲੱਗਦਾ, ਮਿੱਠਾ ਤਾਂ ਹੁਣ ਜ਼ਰੂਰੀ।
ਆਪਾਂ ਲੈ ਕੇ ਨਹੀਂ ਮਿੱਠਾ ਜਾਣਾ, ਆਪਾਂ ਫਲ ਫਰੂਟ ਲੈ ਜਾਣੇ ਬਸ।
ਉਹ ਇੱਕ ਉਹ ਤਾਂ ਠੀਕ ਹੈ, ਇੱਕ ਡੱਬਾ ਤਾਂ ਜ਼ਰੂਰ ਚਾਹੀਦਾ ਹੈ।
ਮੈਂ ਛੱਡ ਪਰੇ, ਡੱਬਾ ਖਾਲੀ ਲੈ ਜਾਣਾ, ਦਿਖਾਉਣਾ ਹੀ ਆ ਡੱਬਾ।
ਨਾ ਨਾ, ਦੀਵਾਲੀ ਦੀਵਾਲੀ ਦਾ ਤਾਂ ਹੀ ਪਤਾ ਲੱਗਦਾ
ਹਾਂ ਜ਼ਰੂਰੀ ਆ ਇਹ। ਵੱਡਾ ਬਾਈ ਕਹਿੰਦਾ ਮੈਂ ਵੀ ਜਾਣਾ।
ਐ ਤਾਂ ਕੋਈ ਖਾਣ ਪੀਣ ਦਾ ਵੀ ਭੁੱਖਾ
ਮੈਂ ਪਿੱਛੇ ਵਾਲੇ
ਮੈਂ ਕਿਆ ਕਹਿਣਾ, ਵੱਡਾ ਬਾਈ ਕਹਿੰਦਾ ਮੈਂ ਵੀ ਜਾਣਾ।
ਨਹੀਂ। ਚੱਲੋ ਮੈਂ ਕਿਹਾ ਮੈਂ
ਮੈਂ ਬੀਬੀ ਨੂੰ ਫੋਨ ਕਰਿਆ ਤਾਂ ਉਹ ਕਹਿੰਦੀ ਮੈਂ ਸਾਗ ਧਰਿਆ ਹੋਇਆ।
ਨਹੀਂ, ਮੈਂ ਨਹੀਂ ਕਹਿੰਦੀ ਨਾ ਲਿਖਿਆ ਤਾਂ ਕੋਈ ਨਹੀਂ, ਚੱਲਣ ਦੋ, ਪਰ ਇੱਕ ਐ ਗੱਲ ਹੁੰਦੀ ਹੈ ਕਿ ਖਾਣ ਪੀਣ ਦਾ ਨਹੀਂ ਭੁੱਖਾ ਹੁੰਦਾ ਤਾਂ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਡੱਬੇ ਆ ਗਏ ਹੋਣੇ ਦਵਾਈ।
ਹਾਂ ਗੱਲ ਪਿਆਰ ਦੀ ਆ।
ਇੱਕ ਪਿਆਰ, ਇੱਕ ਰਿਵਾਜ, ਇੱਕ ਤਿੱਥ ਤਿਉਹਾਰ ਨੂੰ ਕੁੜੀਆਂ ਨਾ ਡੱਬਿਆਂ ਨੂੰ ਨਹੀਂ, ਭੈਣ ਭੈਣਾਂ ਨੂੰ
ਹਾਂ ਬਹਾਨਾ ਹੁੰਦਾ ਇੱਕ ਵੀ ਭੈਣ ਭਰਾ ਦਾ ਮਿਲਾਪ ਹੋਵੇ ਨਾ, ਪਿਆਰ ਆ ਇਹ ਜਿਹੜਾ।
ਇਹ ਗੱਲ ਹੁੰਦੀ ਹੈ।
ਗੱਲ ਠੀਕ ਹੈ ਤੇਰੀ।
ਮੇਰਾ ਭਾਈ ਮੈਨੂੰ ਪਹਿਲਾਂ ਹੀ ਦੇ ਗਿਆ।
ਦੀਵਾਲੀ
ਆ ਉਹ ਤਾਂ ਪਹਿਲੀ ਫੜਾ ਗਿਆ ਜਿਹਨੂੰ ਡੱਬਾ।
ਹਾਂ, ਉਦੋਂ ਇਹ ਮਨਿੰਦਰ ਡੈਡੀ ਗਏ ਸੀ ਬਾਹਰ ਕੰਮ ਤੇ, ਫਿਰ ਇਹਨਾਂ ਨੂੰ ਲੇਟ ਹੋ ਜਾਣਾ ਸੀ। ਉਹਨੂੰ ਮੇਰੇ ਫੋਨ 'ਚ ਮਨਿੰਦਰ ਅੰਗਦ ਨੇ ਪਾਇਆ ਫਾਲਟ, ਉਹਦੇ ਵਿੱਚ ਰਪਟਾਂ ਪੈ ਗਈਆਂ ਤੇ ਸਕਰੀਨ ਦੀ ਹਾਲਾਤ ਸਾਰੀ ਉਹ ਭੰਨ ਭੰਨ ਕੇ, ਸੱਚੀ ਗੱਲ।
ਚੱਲ ਠੀਕ ਆ, ਚੱਲ ਤੂੰ ਐਂ ਕਰ ਹੁਣ, ਤੂੰ ਅੰਗਦ ਦੇ ਕੱਪੜੇ ਦਿਖਾ ਪਹਿਲਾਂ। ਇਹ ਹੁਣ ਹੋ ਗਿਆ ਰੈਡੀ ਤੇ ਅੰਗਦ ਦੇ
ਆਹ ਚੀਜ਼ ਕਿੰਨੀ ਭਾਰੀ ਆ, ਜਿਹੜਾ ਲੱਗਿਆ ਹੋਇਆ ਉੱਪਰ ਮੂੰਹ ਜਿਹਾ।
ਹਾਂ, ਡਾਇਨਾਸੌਰ ਡਾਇਨਾਸੌਰ।
ਸੋਹਣੇ ਨੇ ਕੱਪੜੇ ਕਿਉਂਕਿ ਹੁਣ ਮੌਸਮ ਪਤਾ ਤਾਂ ਨਿਆਣੇ ਨੂੰ ਗਰਮੇ ਕੱਪੜਾ ਚਾਹੀਦਾ, ਥੋੜਾ ਬਹੁਤਾ ਚਾਹੀਦਾ ਹੀ ਆ।
ਹਾਂ, ਦੇਖੋ ਲੋਰ ਕਿੰਨੀ ਸੋਹਣੀ ਆ।
ਚੱਲ ਇਹਨੂੰ ਬਨੈਣ ਪਾਤੀ ਜੇ ਕੋਈ ਦਿੱਕਤ ਲੱਗੀ।
ਲੋਰ ਸਭ ਤੋਂ ਸੋਹਣੀ ਆ ਮੈਂ ਸੌਫਟ ਕੱਪੜਾ ਨਾ।
ਇਹ ਪਤਾ ਕਿਹਦੀ ਚੁਆਇਸ ਆ? ਤੇਰੇ ਪਾਪਾ ਦੀ।
ਮੇਰੀ ਯੂਐਸ ਆ।
ਪਾਪਾ ਦੇ ਮੁੰਡੇ ਘੱਟ ਨੇ, ਪਾਪਾ ਦੇ ਮੁੰਡੇ ਸਾਰਿਆਂ ਨਾਲੋਂ ਚੰਗੇ।
ਪਰ ਮੈਂ ਤਾਂ ਗਿਆ ਹੀ ਨਹੀਂ ਹੈ ਨਾ।
ਹੁਣ ਤੂੰ ਆ ਥੱਲੇ ਪੋਚਾ ਲਾਉਣ ਨੂੰ ਰੱਖਿਆ ਹੈ?
ਤੇਰੀ ਭੈਣ, ਮੇਰੇ ਭੈਣ ਭਾਈ ਕਹਿਣਗੇ ਥੱਲੇ ਲੱਗੇ ਹੋਏ ਤਿਆਰੀਆਂ ਕਰਨੀਆਂ। ਅਸੀਂ ਪੋਚਾ ਪੋਚਾ ਦਾ ਜੀ ਲਾਇਆ ਹੋਇਆ, ਮੰਜੇ ਖੜੇ ਕਰੇ ਬੈਠੇ ਅਸੀਂ ਉਧਰੇ ਨਹੀਂ, ਕੱਪੜੇ ਕੁਪੜੇ ਧੋਂਦੇ ਸੀ। ਬਸ ਹੁਣ ਤਿਆਰੀ ਆ ਵੀ ਤਾਂ ਕਰਕੇ ਪਾ ਕੇ ਦਿਖਾ ਦਈਏ ਫਟਾਫਟ। ਬਸ ਜੀ, ਅਸੀਂ ਛੱਡ ਕੇ ਸੀ ਨਾ, ਗਲਾਸ ਡੁੱਲ ਗਿਆ ਸੀ ਪਾਣੀ ਦਾ, ਇਹ ਤਾਂ ਮੱਛੀ ਬਣ ਗਿਆ ਉੱਪਰ, ਮੱਛੀ ਬਣ ਕੇ ਲੇਟਣ ਲੱਗ ਗਿਆ ਵੀ ਮੈਨੂੰ ਨਲਾਇਆ ਨਹੀਂ ਤੁਸੀਂ ਪਰਸੋਂ ਦਾ, ਕੱਲ ਦਾ।
ਹੂੰ ਅੱਛਾ, ਉਹਨਾਂ ਆਇਆ ਫਿਰ ਇਹ।
ਮੈਂ ਗਰਮ ਪਾਣੀ ਕਰਿਆ, ਇਹ ਕਿੱਥੇ ਰਹਿ ਜਾਊਗਾ ਨਹਾਈ ਬਿਨਾਂ ਹੀ। ਲਓ ਚੱਕੀ ਮਨਿੰਦਰ ਫੜੀ ਪੁੱਤ ਫੜੇ ਭਰਾ। ਬਾਬਾ ਹੋਈ ਆ ਪੁੱਤ, ਬਾਬਾ ਹੋਈ ਆ। ਬਾਬੇ ਨੇ ਕਿੱਥੇ ਨਹੀਂ ਜਾਣਾ ਤੈਨੂੰ ਸੱਦ ਕੇ। ਬਾਬਾ ਤੇਰੇ ਬਿਨਾ, ਬਾਬਾ ਤੂੰ ਬਾਬੇ ਬਿਨਾ। ਲਓ ਦੱਸੋ ਜੀ,
ਮਾੜਾ ਸਹੀ ਤਾਂ ਕਰ ਪਜਾਮੇ ਨੂੰ।
ਤੂੰ ਮੇਰੇ ਬਿਨਾਂ ਮੈਂ ਤੇਰੇ ਬਿਨਾਂ,
ਲਓ ਜੀ ਦੱਸੋ ਜੀ
ਲੈ
ਤੂੰ ਰਹੇ ਨਾ ਮੈਂ ਤੂੰ ਮੇਰੇ ਬਿਨਾਂ।
ਵੀ ਅੰਗਦ ਕਿੱਦਾਂ ਲੱਗ ਰਿਹਾ ਹੈ?
ਅੰਗਦ, ਜਰੂਰ ਆਪਣੇ ਕਮੈਂਟ ਦੱਸਿਓ ਜੀ ਅੰਗਦ ਦੇ ਕੱਪੜੇ ਕਿੱਦਾਂ ਲੱਗਦੇ ਆ।
ਸਤਿ ਸ਼੍ਰੀ ਅਕਾਲ, ਚਾਚੀ ਚਾਚੀ ਕਾ ਕਰ, ਚਾਚੀ ਕਾ ਜੀ, ਚਾਚੀ ਕਾ,
ਸਤਿ ਸ਼੍ਰੀ ਅਕਾਲ।
ਪਾਪਾ, ਇੱਕ ਗਾਣਾ ਸੁਣ ਮੰਮੀ ਤੋਂ।
ਚਾਚੀ ਕਾ, ਚਾਚੀ ਕਾ। ਨਹੀਂ,
ਤੂੰ ਰਹੇ ਨਾ ਤੂੰ ਮੇਰੇ ਬਿਨਾਂ, ਮੈਂ ਰਹੂੰ ਨਾ ਮੈਂ ਤੇਰੇ ਬਿਨਾਂ।
ਇੱਧਰ ਦੇਖੋ, ਸਤਿ ਸ੍ਰੀ ਅਕਾਲ ਸੁਣ ਲਓ, ਸਤਿ ਸ੍ਰੀ ਅਕਾਲ। ਅੱਛਾ, ਇੱਕ ਗਿੱਧਾ ਪਾ ਕੇ ਦਿਖਾਈ ਇੱਧਰ, ਗਿੱਧਾ ਪਾ ਕੇ ਇੱਧਰ।
ਗਿੱਧਾ ਪਾਓ ਕੁੜੀਓ, ਅੰਗਦ ਦੀ ਬਰਾਤ ਤੇਰੀ, ਗਿੱਧਾ ਪਾਓ ਕੁੜੀਓ।
ਸਾਰਾ ਕੁਝ ਆਉਂਦਾ ਇਹਨੂੰ ਹੁਣ ਕਰਨਾ, ਸਾਰਾ ਕੁਝ ਸਿੱਖਦਾ, ਜਿੱਦਾਂ ਰੋਟੀ ਬਣਾਉਂਦੇ ਆ।
ਕੱਪੜੇ ਠੀਕ ਲੱਗਦੇ ਆ ਮਨਿੰਦਰ?
ਹਾਂ, ਕੱਪੜੇ ਸਾਫ਼ ਨੇ।
ਠੀਕ ਲੱਗਦੇ ਛੋਟੇ ਵੀਰੇ ਦੇ?
ਕਹਿੰਦਾ ਮੈਨੂੰ ਹੱਥ ਨਾ ਲਾ।
ਚੱਲੀਏ?
ਜਾਓ ਗੱਡੀ ਜਾਓ,
ਚਲੋ ਚਲ ਚੱਲੀਏ ਚੱਲੀਏ। ਤੇ ਹੁਣ ਚਮਕੌਰ ਸਾਹਿਬ ਜਾਣਾ, ਪਹਿਲਾਂ ਭਾਈ ਨੂੰ ਚੱਕ ਲਈਏ ਬਾਈ ਨੂੰ, ਉਹ ਤੋਂ ਬਾਅਦ ਆਪਾਂ ਚਮ ਉਹ ਫਿਰ ਬਿਠਾ ਕੇ ਲੈ ਕੇ ਜਾਣਾ ਹੈ।
ਗਣਾ ਕੱਟ ਲੈ ਕੇ ਜਾਉਂਗੇ ਚੱਕਣ।
ਫਿਰ ਨਾਲੇ ਜਿਹੜਾ ਸਮਾਨ ਸਮੂਨ ਚਾਹੀਦਾ ਉਹ ਲੈ ਲੈਂਦੇ ਆ ਨਾ ਮਨਿੰਦਰ? ਠੀਕ ਆ, ਚੱਲ ਚਲੋ ਬਈ ਚਲੋ। ਤੇ ਆਹ ਹਰਗੁਣ ਦੇ ਕੱਪੜੇ ਆ ਜੀ, ਆ ਵੀ ਹਰਗੁਣ ਦੇ ਕੱਪੜੇ ਪਏ ਆ। ਇਹ ਤੁਹਾਨੂੰ ਹੁਣ ਅਸੀਂ ਉੱਥੇ ਜਾ ਕੇ ਦਿਖਾਵਾਂਗੇ ਖੋਲ ਕੇ।
ਖੜਤਾ ਜਾ ਜ਼ਰੂਰੀ ਹੈ।
ਲੈ ਭਾਈ,
ਆ ਗਈ ਕੁਦੀ, ਆ ਗਈ ਇਹ ਕੁਦੀ ਸਾਗ ਆ ਗਈ, ਆ ਗਈ ਹੁਣ।
ਲੈ ਆ ਸਾਗ ਬਣਾਉਣ ਲੱਗੀ ਬੀਬੀ, ਆ ਸਾਗ ਲੱਗੀ ਤੂੰ ਤਾਂ ਬਣਾਉਣ, ਇਹ ਕਿਤੇ ਲੈ ਲਿਆ?
ਇਹ ਚੱਲਣਾ ਦੂਆ ਦੂਆ। ਹਾਂ। ਦੂਆ।
ਉਹ ਬੱਚੇ ਆਉਂਦਾ ਉਹ ਵੀ। ਮੈਂ ਕਿਆ ਪੁੱਛਦਾ
ਰਾਇਬਰੀਆਂ ਦੇ ਤੇ ਆਈਆਂ ਹੌਲੀ ਹੌਲੀ ਜਾ ਕੇ।
ਆ, ਤੂੰ ਮੈਨੂੰ ਦੱਸ ਦਿੰਦੀ।
ਚੱਲ ਹੁਣ ਲੈ।
ਦੱਸ ਨਾਲੇ ਆ ਕੋਈ ਟਾਈਮ ਥੋੜੀ ਵੀ, ਪੰਜ ਦਾ ਚਾਰ ਤਾਂ ਵੱਜ ਗਏ,
ਉਹ ਫਿਰ ਰੱਖ ਦਿੰਦੀ ਧੋ ਧੂ ਕੇ ਸਵਾਰ ਕੇ।
ਸਵੇਰੇ ਬਣੂਗਾ।
ਉਹ ਫਿਰ ਮੁੜ ਕੇ ਰਿੱਝਣਾ ਵੀ ਕਿਆ ਹੈ, ਫਿਰ ਨੀਚੇ ਨੂੰ ਰਿੱਝਣਾ।
ਫਿਰ ਧਰ ਦਿੰਦੀ।
ਹਾਂ, ਰਿੱਝਣਾ ਨਹੀਂ ਰੀਝ ਨਾਲ।
ਆ ਆ ਜਾ।
ਹੂੰ।
ਸਤਿ ਸ੍ਰੀ ਅਕਾਲ ਭਾਜੀ, ਅੱਜ ਤੁਸੀਂ ਨੇ ਸੌਏ ਖਾਲੀ ਵੀ ਕਾਲੇ ਕਾਲੇ ਕੱਪੜੇ ਪਾ ਕੇ ਜਾਣੇ।
ਸਵੇਰੇ ਧਰ ਦਿੰਦੀ ਅਛਰੇ। ਉਹ ਅਛਰੇ।
ਹਾਂ, ਦੇਖ ਲੈ।
ਮੈਂ ਤਾਂ ਆਉਣ ਲੱਗੀ ਗਿਰ ਗਈ, ਚੱਕਰ ਖਾ ਕੇ ਕੰਚ ਵੜ ਗਿਆ।
ਸਵੇਰ ਨੂੰ ਧਰ ਲਈਏ, ਧੋ ਕੇ ਰੱਖ ਦਿੰਦੀ ਹਾਂ। ਆਹੋ।
ਚਰਨਜੀਤ ਦੀ ਵੀ ਸੁਣ ਲੈ ਕਿਆ ਕਹਿੰਦੀ ਆ।
ਹਾਂ।
ਮੈਂ ਕਿਹਾ ਚੱਕਰ ਆ ਗਿਆ, ਮੈਂ ਤਾਂ ਗਿਰ ਗਈ, ਕੰਚ ਵੜ ਚ ਬਚ ਗਈ, ਵੜ ਗਿਆ ਵਿੱਚ ਮੈਂ ਕਿਹਾ।
ਫੇਰ
ਚੱਕਰ ਆ ਗਿਆ ਮੈਨੂੰ ਤਾਂ ਪਤਾ ਨਹੀਂ ਲੱਗਿਆ, ਸ਼ੀਸ਼ਾ ਵੀ ਫੁੱਟ ਗਿਆ ਸਾਰਾ।
ਦੱਸ।
ਆਹ ਸੀ ਉਹ ਆ ਗਈ।
ਆ ਗਿਆ ਮੁਰਗਾ ਕਾ।
ਹਾਂ, ਦੇਖ ਲੈ, ਕਾਲੇ ਮੁਰਗੇ ਬੀਬੀ ਬੁਲਾਉਂਦੀ ਆ।
ਕਾਕਾ ਤੇ ਖੋਲ ਦੇ ਉੱਪਰ ਪਾਪਾ ਦੀ ਨੋਟ ਖੁੱਲ ਗਿਆ ਉੱਪਰ ਤੇ ਲੋਟ ਕਰਾ। ਉਰੇ ਨੂੰ ਹੋਈ ਮਾੜਾ ਜਿਹਾ, ਹੁਣ ਤਾਂ ਖੋਲ ਦੇ।
ਕਿਆ ਲੈ।
ਉਹ ਪਾਈ ਉਰੇ ਨੂੰ ਆ ਜਾ ਮਾੜਾ ਜਿਹਾ ਕੁ। ਉੱਪਰ ਤਾਂ ਕਰ
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੋ, ਮਹਾਰਾਜ ਰਾਜੀ ਰੱਖੇ ਤੈਨੂੰ।
ਆਹ ਹਰ ਗੁਣ ਵਾਸਤੇ।
ਕੀ ਵਾਸਤੇ?
ਹਰ ਗੁਣ ਜਸਨ ਦੀ
ਦੇਖ ਕੇ ਤਾਂ ਲਾ ਕੇ ਚੂਲਾ ਪੀਏ ਜਮਾ ਬਸ।
ਹਾਂ, ਨਰਮ ਹੈ ਜਮਾਂ ਹੀ।
ਆ ਬਣਾ।
ਆ ਬਨੈਣ ਵੀ ਪਾ ਲਈ ਤੂੰ ਵੀ।
ਪੰਜ ਕੱਪੜੇ ਕਰ ਲਏ ਹੈ, ਸੋਹਣੇ ਕੱਪੜੇ
ਚੱਲ ਵਧੀਆ। ਹੋਰ। ਹਾਂ, ਕੱਪੜੇ ਬਹੁਤ ਕੰਮ ਦੇ, ਬਹੁਤ ਵਧੀਆ ਕੱਪੜੇ।
ਉਹ ਤੇ ਦੇਖ ਲੈ ਭਚੰਗੀ ਦੇ।
ਹਾਂ, ਉਹ ਉਹਨੂੰ ਵੀ ਲਿਆਂਦੇ।
ਹਾਂ, ਪਾਏ ਹੋਏ ਭਚੰਗੀ ਨੇ ਲੈ।
ਦੇਖਦਾ ਦੇਖ।
ਲੈ ਲੈ ਦੇਖ ਲਓ।
ਕੁਛ ਕਹਿੰਦਾ ਹੈ।
ਹਾਂ, ਕੱਪੜਿਆਂ ਨੂੰ ਕੱਪੜੇ ਸੋਹਣੇ ਆ ਤੇਰੇ, ਦਾਦੀ ਕਹਿੰਦੀ।
ਸੋਨੇ।
ਹਾਂ, ਅੱਛਾ ਥੋੜੇ। ਬੀਬੀ ਓਏ ਓਏ ਮੈਨੂੰ ਤਾਂ ਖੜੀ ਨਹੀਂ ਨਹੀਂ।
ਸੋਨੇ।
ਮੈਂ ਅੰਗਦ, ਓ ਅੰਗਦ।
ਤੇਰੇ ਕੋਲ ਹਾਏ।
ਸਾਗ ਕੌਣ ਲੈ ਕੇ ਸਾਗ ਖੰਡਾਊਗਾ?
ਹਾਂ, ਸਾਗ ਹੈ ਪੁੱਤ।
ਜਿਹੜੇ ਵੀ ਕਰੀ ਹੋਈ ਹੈ।
ਆਊਗਾ।
ਬੀਬੀ ਕਹਿੰਦਾ ਤਾੜੀ ਮਾਰਦੇ ਕਿ ਤਾੜੀਆਂ ਮਾਰਦਾ, ਗਿੱਧਾ ਪਾਉਂਦਾ।
ਗਿੱਧਾ ਪਾ ਦੇ।
ਉਹ ਉੱਪਰ ਤਾਂ ਬੜੇ ਹੋਏ ਨੇ।
ਕਹਿੰਦੇ ਗਿੱਧਾ ਪਾਓ ਕੁੜੀਓ ਜੀ,
ਤੇ ਤਾਂ ਬੈਠ ਨਹੀਂ ਦਿੰਦਾ। ਗਿੱਧਾ ਪਾ ਕੇ
ਗਿੱਧਾ ਪਾ ਦੇ।
ਗਿੱਧਾ ਪਾਓ ਕੁੜੀਓ,
ਦਿਖਾ ਦੇ। ਗਿੱਧਾ ਪਾ,
ਗਿੱਧਾ ਪਾਓ ਕੁੜੀਓ, ਅੰਗਦ ਦਾ ਬਾਹ ਹੋਇਆ।
ਗਿੱਧਾ ਗਿੱਧਾ ਪਾ ਦੇ।
ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ।
ਪਾ ਦੇ,
ਆਪ
ਪਾ ਦੇ।
ਕਹਿੰਦੇ
ਛੱਡ ਛੱਡ ਦੇ ਫੋਨ ਪਾ ਦੇ।
ਪਾ ਦੇ।
ਗਿੱਧਾ
ਸਾਗ ਨੂੰ,
ਪਾ ਦੇ ਗਿੱਧਾ।
ਪਾਓ।
ਸਾਗ ਨੂੰ ਦੇਖਦਾ ਨਾ ਵੀ ਕਿਆ ਚੀਜ਼ ਹੈ। ਆ ਤੇਰੇ ਉੱਪਰ ਬਸ ਸਭ ਖਾ ਕੇ ਸਾਗ ਨੂੰ
ਹਮ।
ਯਾਰ ਤੇ ਛਾ ਹੁੰਦਾ ਹੈ, ਇਹ ਛਾ ਹੁੰਦਾ ਹੈ।
ਦੇਖਦਾ। ਇਹਨੂੰ ਕਿਆ ਪਤਾ। ਖੜ ਜਾ ਪੁੱਤ, ਖੜ ਜਾ, ਖੜ ਜਾ।
ਬਹੁਤ ਕੰਮ ਦਾ ਸਾਗ ਹੈ ਭਾਈ, ਉਹਨਾਂ ਦਾ ਤਾਂ ਨਹੀਂ ਗੰਦਾ ਤੇ।
ਤੂੰ ਵੇਚਣ ਵਾਲਾ ਤਾਂ ਮੰਮੀ ਐ ਸਵਾਲ ਕਰੀ ਮੱਛਰਦਾਨੀ ਹੁਣੇ ਪਾਈ ਵੀ ਹੈ ਵੇਲਾ।
ਗੰਦਾ ਨਹੀਂ।
ਤੇ ਇੱਧਰ ਵੱਡਾ ਬਾਈ ਵੀ ਹੋਇਆ ਹੈ ਰੈਡੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਤਾਂ ਬੋਲਦੇ।
ਇਹਨਾਂ ਨੇ ਤਾਂ ਮੇਰੀ ਵੀ ਨਹੀਂ ਸੁਣੀ। ਮੈਂ ਕਿਹਾ ਜਿਹਨੇ ਭਾਜੀ ਸਤਿ ਸ੍ਰੀ ਅਕਾਲ, ਭਾਜੀ ਨਹੀਂ ਸੁਣਦਾ।
ਭਾਜੀ ਅੱਜ ਕੱਲ ਕਿੱਥੇ, ਭਾਜੀ ਅੱਜ ਕੱਲ ਕਿੱਥੇ ਸੁਣਦਾ ਛੇਤੀ।
ਮੈਂ ਮੈਂ ਕਰੀਮ ਲਾ ਲਾਇਆ ਆਇਆ ਕਰੀਮ ਲਾ ਲਾ।
ਆਹ
ਆ ਜਾ ਪੁੱਤ, ਹੁਣ ਤੂੰ ਰਹਿਣ, ਤੂੰ ਲਾਏ ਲਾਉਣਾ।
ਉਹ ਆ ਜਾ ਯਾਰ ਹੁਣ।
ਭੱਜ ਕੇ ਆ ਜਾ। ਹੈ
ਹੋਰ ਫਿਰ
ਐਮੀ, ਹੁਣ ਮੈਂ ਇੱਕ ਡੱਬਾ ਲੈ ਲਵਾਂ।
ਹਾਂ। ਕਾਹਦਾ?
ਇੱਕ ਡੱਬਾ।
ਆਹੋ।
ਰਸਗੁੱਲੇ ਲੈ ਲੈਂਦੇ ਆ।
ਆਹੋ, ਚਾਹ ਪਤੀਸੇ ਦਾ ਲੈ ਲਈ ਹਨਾ।
ਚੱਲ।
ਹਾਂ, ਚਾਹੇ ਪਤੀਸਾ ਚ ਲੈ ਲੈਂਦੇ ਆ ਤੇ ਇੱਕ ਸੇਬ ਔਰ ਕੇਲੇ।
ਪਤੀਸਾ ਲੈ ਲਓ ਤੋ। ਆਹੋ।
ਖਰੋੜ ਖਰੂੜ ਦਾ ਤਾਂ ਨੀ ਲੋੜ ਹੈਗੀ?
ਆ ਵਿੱਚ ਰੱਖ ਦੋ।
ਨਾ ਨਾ, ਅਖਰੋਟ ਬਥੇਰੇ ਉਹਨਾਂ ਕੋਲ, ਅਖਰੋਟ ਅਖਰੋਟਾਂ ਦਾ ਕਿਆ ਹੈ।
ਹਾਂ ਚਲੋ।
ਹਟ ਜਾ, ਹਟ ਜਾ।
ਤੁਸੀਂ ਮੈਂ ਜਦੋਂ ਤਿੰਨ ਵਜੇ ਤੱਕ। ਹਾਂ, ਪਾਣੀ ਜਿਹਾ ਨਾ ਪਾਇਓ ਫਿਰ।
ਹਾਂ ਕਰੀ ਵੀ ਕੁਛ ਨਾ ਕਰੀ, ਤੂੰ ਚੀਰ ਕੇ ਰੱਖ ਦੇ, ਅਸੀਂ ਜਾਣ ਲੱਗੇ ਭੈਣ ਕੋਲ ਤੇ ਹੁੰਦੇ ਹੋਏ ਲੈ ਜੂਗੇ ਚੱਕ ਕੇ, ਫਿਰ ਉੱਥੇ ਹੀ ਬਣਾ ਲੂੰਗਾ ਚਰਨਜੀਤ।
ਲੈ ਜਿਓ। ਹੋਰ।
ਠੀਕ ਹੈ ਬੀਬੀ?
ਹਾਂ।
ਚੰਗੀ ਤਰ੍ਹਾਂ ਅਸੀਂ ਬਣਾ ਤਾਂ ਲਵਾਂਗੇ ਵੀ ਐਂ ਵੀ ਤੇਤੇ ਘੋਟ ਵੀ ਨਹੀਂ ਹੋਣਾ ਸਵਾਰ ਕੇ।
ਨਾ।
ਐਂ
ਸਾਗ ਕੰਮ ਦਾ।
ਤੂੰ ਚੀਰ ਲਾ, ਤੂੰ ਕੋਈ ਗੱਲ ਨਹੀਂ, ਚੀਰ ਲਾ, ਬਣਾ ਲੂੰਗੇ ਅਸੀਂ।
ਖੜ, ਐ ਨਹੀਂ ਫਿਰਦੇ ਕਰਦੇ, ਖੜ ਜਾ।
ਉਹ ਵੀ ਲੈ ਲਓ।
ਚੱਲੀਏ ਭਾਈ, ਆਪਾਂ ਹੁਣ ਲੇਟ ਬਹੁਤ ਆ।
ਅੰਗਦ ਨੂੰ ਤਾਂ ਲਿਆ ਮਾੜਾ ਜਿਹਾ ਚੱਕ ਕੇ ਦੇਖਾਂ।
ਆ ਜਾ ਤੂੰ, ਆ ਜਾ, ਲੈ ਚੱਕ ਲਾ।
ਮੰਮੀ, ਤੂੰ ਉਰੇ ਨੂੰ ਆ ਜਾ, ਮੈਂ ਤੈਨੂੰ ਚੱਕ ਹੁੰਦਾ ਉਰੇ ਨੂੰ ਆ ਜਾ, ਮੰਜੇ ਪਰ ਨੂੰ।
ਹੈ ਇੱਥੇ ਨੀ।
ਉਹਦੇ ਨਾਲ ਸੱਟ ਵੱਜੀ ਚਰਨਜੀਤ ਦੇ, ਗਿਰ ਗਈ ਬੱਖੀ ਨਾਲ।
ਮੇਰੇ ਚੱਕ ਨਹੀਂ ਹੁੰਦਾ, ਮੇਰੀ ਬੱਖੀ ਦੁਖਦੀ, ਮੈਂ ਤਾਂ ਆਹ ਵਿੱਚ ਵੜ ਗਈ, ਉਹਨੂੰ ਹੱਥ ਬਚਾਉਂਦਾ ਦੇ ਕੰਚ ਵੀ ਵੜ ਗਿਆ ਹੱਥ 'ਚ, ਸ਼ੀਸ਼ਾ ਫੁੱਟ ਗਿਆ।
ਦੱਸ ਭਾਈ। ਹਾਏ ਤੇਰਾ ਭਲਾ ਹੋ ਜਾ ਹੁਣ।
ਹਾਂ, ਆਉਣ ਲੱਗੀ ਦੇ ਆਹ ਦੁਖਦੀ ਹੈ ਬਹੁਤ, ਮੇਰੇ ਤਾਂ ਬੱਖੀ ਦਰਦ ਹੁੰਦਾ ਹੁਣ।
ਲੈ ਦੱਸ। ਕਿਆ ਕਰੇ ਫਿਰ, ਲਾ ਲੈਣਾ ਤਾਂ ਕੁਛ।
ਗਰੌਲੇ ਆ ਸਾਡੇ। ਹੁਣ ਕਿਤੇ, ਹੁਣ ਆ ਕੇ ਦੇਖੂੰਗੀ, ਦਵਾਈ ਲੈ ਕੇ ਆਉਂਗੀ ਫਿਰ।
ਆ ਜਾ ਕੁੜੀ। ਆ ਜਾ ਮੇਰੀ ਕੁੜੀ, ਆ ਜਾ।
ਰਾਤ ਲਿਆਂਦਾ ਤੇ ਇਹਨੂੰ ਦੇਖ ਲੈ।
ਆ ਜਾ ਮੇਰੀ ਸਿੱਖਾ ਬਾਬੂ।
ਚਲੋ ਫਿਰ।
ਸਿੱਖਾ ਬਾਬੂ ਹੈ ਨੀ ਮੇਰਾ। ਗਿੱਧਾ ਪਾ ਦੇ ਪੁੱਤ।
ਗਿੱਧਾ ਪਾਓ ਅੰਗਦ ਜੀ, ਕਦੇ ਗੁਰੀਆ ਗੁਰੀਆ, ਗਿੱਧਾ ਪਾਓ ਗੁਰੀਆ, ਗਿੱਧਾ ਪਾਓ ਗੁਰੀਆ।
ਪਾ ਦੇ। ਸਾਗ ਦੇਖਦਾ ਮੈਂ ਕਿਆ ਕਰਾਂ। ਆ ਸੋਹਣਾ ਲਿਆਂਦਾ ਇਹਨੂੰ ਮੋਟਾ।
ਦੇਖ ਤਾਂ ਨਾਲੇ ਹਲਕਾ ਪਿਆ।
ਨਹੀਂ, ਮੈਂ ਨਹੀਂ ਹੈਗਾ ਸੁਨੱਖਾ।
ਹਾਂ, ਕਿੰਨੇ ਦਾ ਆਇਆ?
ਹਾਂ, ਮੈਂ ਨਹੀਂ ਸੁਨੱਖਾ ਹੈਗਾ।
ਹਾਂ, ਨਾ ਪੁੱਤ, ਤੂੰ ਵੀ ਸੁਨੱਖਾ ਹੈ। ਸੁਨੱਖਾ ਹੈ ਮੇਰਾ।
ਆ ਕਿਆ ਕਰਿਆ?
ਨਹੀਂ, ਉਹ ਕਰੀਮ ਵੀ ਲੱਗੀ ਹੈ ਥੱਲੇ ਤੱਕ ਇਹਦੇ, ਦੇਖ ਲੈ।
ਨਾ ਕੋਈ ਸੁਨੱਖਾ ਹੈ ਮੇਰਾ ਪੁੱਤ ਤਾਂ।
ਕਰਮ ਵਾਲਾ ਤਾਂ ਮਨਿੰਦਰ ਆ ਬਾਈ, ਤਾਂ ਇੰਦਾ ਤਾਂ ਆਇਆ।
ਇਹ ਇਹਦੇ ਨਾਲ ਤੇ ਤਾਂ ਸੁਨੱਖਾ ਭਾਈ।
ਆਹ ਹੱਥ ਲਾ ਲਓ ਮੁੰਡੇ ਖਾਣ।
ਹੈਂ?
ਨਾਲੇ ਹੱਥ ਸਾਗ ਨਾਲ
ਕਹਿੰਦਾ ਸਾਗ ਵਾਲੇ ਹੱਥ ਨਾਲ ਲਾ।
ਅੱਛਾ, ਸਾਗ ਵਾਲੇ ਹੱਥ ਨਹੀਂ ਲੱਗਦਾ।
ਉਹ ਸਾਗ ਲੱਗ ਜਾਂਦਾ, ਪੱਕ ਜਾਂਦਾ।
ਵੱਡਾ ਫੈਸ਼ਨ ਹੈ।
ਉਹ ਚੁੱਕਦਾ, ਉਹ ਸਾਗ ਚੁੱਕਦਾ, ਦੇਖ ਲੈ।
ਹਾਂ, ਆਹ ਸਾਗ ਚੁੱਕਦਾ ਲੈ।
ਇਹਨੇ ਖਾਣ ਨੂੰ ਰੱਖਣਾ, ਮੂੰਹ ਚ ਪਾਊਗਾ ਫਿਰ ਬਾਅਦ ਚ। ਇਹ ਗਰਮ ਆ ਮੰਮੀ ਨਾਲ ਸੂਟ, ਨਾਲੇ ਰੰਗ ਵੀ ਸੋਹਣਾ।
ਹੂੰ। ਪਾ ਰੱਖੀ ਹੋਣੀ ਦਾ।
ਹਾਂ, ਪਾ ਲਿਆ ਕਰ।
ਚੱਲੀਏ ਫਿਰ ਆਪਾਂ।
ਚਲੋ ਚਲੋ, ਆ ਜਾ ਪੁੱਤ।
ਚਲੋ ਜੀ, ਚੱਲਦੇ ਹਾਂ ਹੁਣ, ਮਿਲਦਾ ਚਮਕੌਰ ਸਾਹਿਬ ਤੇ ਸਮਾਨ ਆ ਲੈ ਹੈ ਨਾ। ਕੱਪੜਾ ਸੂਟ ਠੀਕ ਹੈ ਹਰ ਗੁਣ ਦਾ?
ਬਹੁਤ ਵਧੀਆ ਸੂਟ ਆ ਉਹਦਾ।
ਹੂੰ।
ਹੋਰ ਉੱਤੇ ਵੀ ਲਾ ਦੇਣਾ ਖਾਲੀ ਪੈਸ ਹਰ ਗੁਣ, ਹਰ ਗੁਣ।
ਕਿਆ ਉਹਦਾ ਨਾਮ ਮੈਂ ਤਾਂ ਭੁੱਲ ਗਈ। ਹਾਂ। ਹਰ ਗੁਣ ਨੂੰ ਸੋਹਣਾ ਸੂਟ ਹੈ, ਪੰਜਾਹ ਰੁਪਏ ਦੇ ਦਿੰਦਾ ਹੈ।
ਆਹੋ, ਹਾਂ ਕਰ ਦਿੰਦੇ, ਖਾਲੀ ਪੱਤੇ ਲਾ ਦਿੰਦੇ।
ਚੱਲ ਕੋਈ ਨਹੀਂ, ਦੇਖ ਲੂੰਗਾ ਤਾਂ। ਹਾਂ, ਖਾਲੀ ਪੱਤੇ ਠੀਕ ਆ। ਚੱਲੀਏ, ਚੱਲ ਚੱਲ ਬਈ ਚੱਲੀਏ, ਚਲੋ ਅੰਗਦ, ਬਾਏ ਬਾਏ ਬਾਏ
ਚਲੋ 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 ਚਲੋ, ਚੰਗਾ ਜਾ।
ਆ ਜਾ ਮਨਿੰਦਰ ਪੁੱਤ, ਉੱਠੀ ਮਨਿੰਦਰ, ਉੱਠੀ।
ਬਾਏ। ਚਲੋ ਵੀ ਚੱਲੀਏ, ਚਲੋ ਮਨਿੰਦਰ ਆ ਜਾਓ, ਮਨਿੰਦਰ ਆ ਜਾਓ, ਬਾਏ ਅੰਗਦ, ਬਾਏ, ਚੱਲੀਏ ਜੀ, ਬਾਏ।
ਮੂੰਹ ਮਾੜੀ ਜੀ ਹੋਆ, ਦੰਦੀਆਂ ਨੇ ਮਾੜੀ ਜੀ ਕਰਤੀ।
ਹਾਂ, ਵਾਹ ਮਾਸੀ ਸਾਜ ਉਹ ਆ।
ਚੱਕ ਲੈ, ਮੇਰੇ ਤੋਂ ਨਹੀਂ ਨਾ ਚੱਕ ਹੋਣਾ ਹੈਗਾ।
ਚੱਲ ਬੀਬੀ, ਨਹੀਂ ਤੂੰ ਵੀ ਚੱਲ।
ਮੈਂ ਨਹੀਂ ਜਾਣਾ।
ਹੈਂ?
ਮੈਂ ਤਾਂ ਮੰਮੀ ਨੂੰ ਕਹਿੰਦੀ ਚੱਲ।
ਮੈਂ ਨਹੀਂ ਜਾਣਾ।
ਹਾਂ ਚੱਲ, ਕਿਆ ਉੱਥੇ ਦਸ ਮਿੰਟ ਲੱਗਣੇ ਆ।
ਹਾਂ। ਨਹੀਂ, ਮੈਂ ਫੇਰ ਜਾ ਆਉਂਗੀ।
ਮੰਮੀ ਨੇ ਜੈਸਮੀਨ ਦੇ ਸਹੁਰੇ ਜਾਣਾ।
ਅੱਛਾ।
ਹਾਂ, ਜਿੱਦਣ ਸਹੁਰੇ ਚੱਲ ਗੁੱਦਣ ਜਾਣਾ।
ਅੱਛਾ, ਉਦੋਂ ਜਾਣਾ ਬੀਬੀ ਨੇ।
ਨਹੀਂ, ਉਹਦਾ ਵੀ ਨਹੀਂ ਮੈਨੂੰ ਡਿੱਕਾ, ਉਹਦਾ ਤਾਂ ਮਨੇ ਨਹੀਂ ਪੁੱਤ, ਕਿਤੇ ਨਹੀਂ ਚਾਹੀ ਕਰਦਾ।
ਹਾਂ। ਹੂੰ।
ਮੇਰੇ ਬਸ ਦੀ ਗੱਲ ਨਹੀਂ, ਮੇਰਾ ਮਨ ਹੀ ਨਹੀਂ ਕਰਦਾ।
ਦੀਵਾਲੀ ਵੀ ਹੁਣ ਲੇਟ ਹੋ ਗਈ ਸਮਾਂ ਨਾ ਪੁੱਤ, ਇਹਦੇ ਮੂੰਹ 'ਚ ਨਾ ਪਾ।
ਦੀਵਾਲੀ ਵੀ ਐਤਕੀ ਲੇਟ ਹੋ ਗਈ ਨਾ।
ਹਾਂ।
ਲੇਟ ਹੀ ਆ।
ਨਾ ਨਾ, ਲੇਟ ਨੂੰ ਖਾਣੀ ਕਿਆ ਉੱਥੇ।
ਹਾਂ।
ਦੇ ਆਓ ਤੁਸੀਂ।
ਦਈ ਜਾਂਦੇ ਆ ਨਾ, ਐ ਤਾਂ ਐ ਤਾਂ ਨਹੀਂ ਗੱਲ ਹੈ। ਹਾਲ ਤਾਂ ਤੇਰੇ ਵੀ ਕਿਹਾ ਤੇ ਪੱਚੀ ਦਾ ਤਰੀਕ ਦੀ ਦੀਵਾਲੀ ਦੀ, ਕਿੰਨੀ ਦੀ ਤੀ?
ਹਾਂ ਹਾਂ ਹਾਂ। ਹਾਂ,
ਬਾਈ ਦੀ।
ਇੱਕੀ ਦੀ।
ਬਾਈ ਦੀ।
ਹਜੇ ਅੱਠ ਦਿਨ ਪਰਸੋਂ ਚੌ ਪਰਸੋਂ ਨੂੰ ਹੋਣੇ ਆ
ਇੱਕੀ ਦੀ ਤੇ
ਕਿਆ?
ਦੀਵਾਲੀ ਨੂੰ।
ਕਿੰਨੇ?
ਅੱਠ ਦੇ
ਮੰਗਲਵਾਰ ਦੀ ਤੇ ਅੱਠ ਦਿਨ।
ਆ ਮੰਗਲਵਾਰ ਦੀ ਤੀ, ਹਲੇ ਐਤਵਾਰ ਆ ਕੱਲ੍ਹ ਨੂੰ।
ਐਨੇ ਹੀ ਨਾ ਲੁੱਟ ਜਾ। ਇੱਕੀ ਤਰੀਕ ਦੀ।
ਆਹੋ, ਬੀਬੀ ਦਾ ਕਹਿਣਾ ਮੰਗਲਵਾਰ ਦੀ ਦੀਵਾਲੀ ਤੀ।
ਫੜ ਇੱਕ ਚੀਜ਼ ਤਾਂ ਫੜ, ਮੇਰੇ ਤੋਂ ਨਹੀਂ ਫੜ ਹੁੰਦੀ।
ਚੱਲ ਫੇਰ ਚੱਲ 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 ਚੱਲ। ਲਿਆਉਂਦੇ ਆ ਜੀ ਸੇਬ ਔਰ ਮਠਿਆਈ, ਤੇ ਹੁਣ ਆਪਾਂ ਚੱਲੀਏ ਬਾਈ, ਚੱਲੀਏ ਹੁਣ ਆਪਾਂ।
ਹਾਂ, ਫੜ ਲਓ ਇੱਥੇ। ਆ ਰੱਖਿਆ ਹੀ, ਫੜਿਓ।
ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਹੁਣ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ।
ਇਹਨੂੰ ਬੰਨ ਲਓ ਸਮਾਰ ਕੇ, ਖੁੱਲ ਗਈ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਉੱਥੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ, ਤੇ ਹੁਣ ਅਗਲੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਹੈਨਾ? ਚੱਲੀਏ ਬਾਈ, ਚਲੋ ਚਲੋ।